ਕਿਹੜਾ ਹੋਟਲ ਹੈ ਹੋਟਲ ਸਰ ਰੇਟ ਪਰ 15 ਗੱਜ ਦੇ ਸੰਬੰਧ ਵਿੱਚ ਸਪੈਸ਼ਲ ਆਪਸ਼ਨ ਹੁੰਦਾ ਹੈ ਤਾਂ ਵੀ ਹੋਟਲ ਕੋਲ ਚੈੱਕ ਕਰੋ ਜਿਹੜੇ ਵੀ ਹੋਟਲ ਹੋਵੇ ਬਿਨਾਂ ਡਾਕੂਮੈਂਟ ਉਹ ਨਾਮ ਲਗਾਉਣ ਸਾਨੂੰ ਕੋ ਬੈਂਡ ਮਿਲੀ ਵੀ ਹਾਰਸ ਏਜੰਸੀ ਹੈ ਗੱਲ ਨੰਬਰ 2 ਛੇਰੀਪੁਰੇ ਵੀ ਇਹ ਬਿਨਾਂ ਡਾਕੂਮੈਂਟ ਦੇ ਹੋਟਲ ਲਗਾਉਂਦੇ ਆ ਤੇ ਉਹਦੇ ਸੰਬੰਧ ਵਿੱਚ ਜਿਹੜੀ ਸਪੈਸ਼ਲ ਰੇਟ ਕੀਤੀ ਹੈ ਉਹ ਚੈੱਕ ਕੀਤਾ ਸੀ ਉੱਥੇ 2 ਦਿਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ ਲੇਕਿਨ ਇਹਨਾਂ ਲੋਕਾਂ ਦਾ ਕੋਈ ਰਿਕਾਰਡ ਨਹੀਂ ਲਿਆ ਗਿਆ ਨਾ ਕੋਈ ਧਾਰਕਰ ਲਿਆ ਗਿਆ ਨਾ ਪ੍ਰੂਫ ਲਿਆ ਉਰੇ ਸੰਬੰਧ ਵਿੱਚ ਅਸੀਂ ਇਹ ਮੁਕਦਮਾ ਦਰਜ ਕਰ ਰਹੇ ਹਾਂ ਇਹ ਹੁਕਮ ਦੀ ਖਿਲਾਫਰਜੀ ਕੀਤੀ ਹੈ 188 ਆਈਪੀਸੀ ਆਈਕਲ 223 ਬੀ ਐਨ ਐਸ ਹੋ ਗਿਆ ਉਹ ਚਾਹੇ ਰਿਕਲਮ ਕਰ ਦਰਜ ਕਰਦੇ ਨੇ ਕੀਤੇ ਤੇ ਕਾਰਵਾਈ ਕੀਤੀ ਵਿਨੋਦ ਕੁਮਾਰ ਹੈ ਰੋਟਲ ਬਟਰ ਦਾ ਮਾਲਕ ਦਾ ਕੰਮ ਲੈ ਕੇ ਚਲਾ ਰਿਹਾ ਲਿਸਟ ਸਰ ਜਿਹੜੇ ਬੰਦੇ ਫੜੇ ਹੈ ਜੇ ਲੇਡੀਜ਼ ਫੜੀਆਂ ਹੈ ਉਹਨਾਂ ਦਾ ਕੀ ਮਾਮਲਾ ਵਿੱਚ ਨਹੀਂ ਉਹ ਸਰ ਜਿਹੜੇ ਫੈਮਿਲੀ ਨਾਲ ਲਾਈਆਂ ਜ ਕਿਸੇ ਨਾਲ ਕਪਣਾ ਹੈ ਉਹਨਾਂ ਨੇ ਰੂਮ ਲਿਆ ਇਹਨਾਂ ਕੋ ਉਹਨਾਂ ਦੇ ਘਰ ਤੋਂ ਬੁਲਾ ਕੇ ਮੇਰੇ ਫਿਰ ਉਹਨਾਂ ਨੂੰ ਦੇ ਰਿਆ ਕਿਉਂਕਿ ਇਹ ਇਹਨੇ ਹੁਕਮ ਦੀ ਖਿਲਾਫਰਜੀ ਕੀਤੀ ਹੈ ਬਿਨਾਂ ਡਾਕੂਮੈਂਟ ਦੇ ਰੱਖਿਆ ਇਹਦੇ ਖਿਲਾਫ ਇਹ ਕਾਰਵਾਈ ਕਰਦੇ ਨਹੀਂ ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮਤਲਬ ਕਿ ਨਾ ਜੋ ਕੋਈ ਕਾਰੀ ਦੇ ਦਾਕੂਮੈਂਟ ਲੈਣ ਦੇ ਦਾ ਪੱਛੰਦ ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ ਕੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ ਨਹੀਂ ਕੁੜੀਆਂ ਤਾਂ ਦੇ ਲਈ ਸਾਡੇ ਕੋਈ ਗੱਲ ਨਹੀਂ ਸਮਝੀ ਬਾਕੀ ਜਿਹੜੀਆਂ ਲੜਕੀਆਂ ਉਦੇ ਫੋਟੋਗ੍ਰਾਫੀ ਕਰ ਵੀ ਇਹੀ ਕਰ ਰਹੇ ਆ ਉਹ ਤਾਂ ਮਲੇ ਵਾਲੇ ਨੇ ਕਿਹਾ ਕਿ ਨਾ ਮੈਂ ਤਾਂ ਕੰਦਾ ਕਰਦੇ ਨੇ ਹੋਟਲ ਵਾਲੇ ਜਦੋਂ ਉਸ ਮਸਲੇ ਕੋਈ ਸਾਹਮਣੇ ਆਈ ਗੱਲ ਤੋਂ ਉਹਦੀ ਕਰ ਵੀ ਕੀਤੀ ਹੈਗੀ ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ ਇਹ ਤਾਂ ਫਿਰ ਹੋਟਲ ਨੂੰ ਹੀ ਵੈਰੀਫਾਈ ਕਰ ਰਹੇ ਨੇ ਉਨੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ ਅਸੀਂ ਉਹ ਕਰ ਰਹੇ ਹਾਂ ਉਹਨੇ ਡਾਕੂਮੈਂਟ ਨਹੀਂ ਲਾਏ ਉਹਦੇ ਮੁਤਾਬਕ ਉਹਦੇ ਕਾਰ ਵੀ ਕਰਦੇ ਇਹਨਾਂ ਦੇ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਜਿੰਨੇ ਬੰਦੇ ਬੜੇ ਆ ਜਾਂ ਕੁੜੀਆਂ ਪੜੀਆਂ ਹੋਣ ਛੜਿਆ ਸਿਰਫ ਕਤਗਿਲ ਰਮ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ ਉਹ ਕਤਗਿਲ ਤਰਨਤਨ ਰਹਿਣ ਵਾਲਾ ਉਹਦੇ ਖਿਲਾਫ ਕਨਵਰਸ ਕਰ ਰਿਹਾ ਕੁੜੀਆਂ ਮੁੰਡੇ ਬੜੇ ਲੇਖਣੇ ਉਹ ਕਿਹੜੇ ਕੁੜੀਆਂ ਤੁਸੀਂ ਲੈ ਕੇ ਆਏ ਹੋ ਸਾਡੇ ਕੋਲ ਵੀਡੀਓ ਹੈਗੀ ਹੈ ਜਿਹੜੇ ਮੁੰਡੇ ਵੀ ਲੈ ਕੇ ਆਏ ਹੋ ਉਹ ਕਿੱਥੋਂ ਦੇ ਰਹਿਣ ਵਾਲੇ ਉਹ ਸਰ ਉਹਨੇ ਵੈਰੀਫਾਈ ਕਰਦੇ ਤਾਂ ਉਹ ਆਈਸੀ ਹੋਟਲ ਐਨ ਤੇ ਇਸ ਕਰਕੇ ਉਹਨਾਂ ਦੀ ਜਿਹੜੇ ਬਾਲਗ ਨਹੀਂ ਲੜਕੀਆਂ ਵੀ ਜਿਹੜੇ ਉਹਨਾਂ ਕੋ ਇਹਨਾਂ ਨੇ ਪ੍ਰੂਫ ਜਨੂੰ ਨਹੀਂ ਦਿੱਤੇ ਕੰਮ ਦੇ ਲਗਾ ਕੇ ਰਿਕਮੈਂਡ ਆ ਗਈ ਉਹ ਇਹੀ ਉਹਦੇ ਖلاف ਕਰ ਵੀ ਕਰੇਗੇ ਨੇ ਠੀਕ ਹੈ ਸਰ ਉਹ ਤੂੰ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਟੋਟਲ ਕਿੰਨੇ ਹਨ ਇਹ ਫਿਰ ਹੋਰ ਗੱਲ ਟੋਟਲ ਹੈ ਕਿੰਨੇ ਉਹ ਦੱਸੋ ਟੋਟਲ 4-5 ਕਿ ਲੜਕੀਆਂ ਵਿੱਚ ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ ਕੋਈ ਉਹਨਾਂ ਸਫਾਈ ਦੀ ਕੰਮ ਕਰਦੀ ਹੈ ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ ਤੇ ਉਹਨਾਂ ਦੇ ਪੇਪਰਸ ਨੂੰ ਬਣਾਉ। ਉਹ ਤੁਸੀਂ ਉਹ ਰੂਮ ਦੇ ਅੱਪਰ ਨਹੀਂ ਸਰ ਨਹੀਂ ਬਾਹਰ ਹੀ ਰਿਸੈਪਸ਼ਨ ਤੇ। ਠੀਕ। ਉਹਰੇ ਬਾਰੇ ਵੈਰੀਫਾਈ ਕਰ ਰਹੇ ਨੇ ਉਹਨੇ ਪੇਪਰ